ਹੱਕ ਸੱਚ ਦੀ ਅਵਾਜ News Punjab ਦੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਹੀ ਖੜੇ ਹਾਂ ਬਿਜਲੀ ਘਰ ਸਿੱਧਵਾਂ ਬੇਟ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਬਿਜਲੀ ਮੁਲਾਜ਼ਮਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ। ਉਸੇ ਸੰਘਰਸ਼ ਦੇ ਤਹਿਤ ਅੱਜ ਵੀ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ। ਆਓ ਤੁਹਾਨੂੰ ਆਪਾਂ ਉੱਥੇ ਲੈ ਚੱਲਦੇ ਹਾਂ ਜਿੱਥੇ ਬਿਜਲੀ ਮੁਲਾਜ਼ਮਾਂ ਵੱਲੋਂ ਪਹਿਲਾਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਉਸ ਤੋਂ ਉਪਰੰਤ ਜਿਹੜਾ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ। ਇੱਥੋਂ ਨੂੰ ਕੁਝ ਮੁਲਾਜ਼ਮ ਆਗੂ ਵੀ ਹੋਣਗੇ, ਆਪਾਂ ਇਸ ਸੰਬੰਧੀ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਉਹ ਅੱਜ ਦੇ ਫੂਕੇ ਜਾ ਰਹੇ ਪੁਤਲੇ ਨੂੰ ਲੈ ਕੇ ਕੀ ਕਹਿੰਦੇ ਆ। ਆਓ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਵੱਖ-ਵੱਖ ਦ੍ਰਿਸ਼।
ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਦੋਖੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਦੋਖੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਟਰਮੀਨੇਟ ਕੀਤੇ ਸਾਥੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਟਰਮੀਨੇਟ ਕੀਤੇ ਸਾਥੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਤਨਖਾਹਾਂ ਸਾਡੀਆਂ ਪੂਰੀਆਂ ਰਿਲੀਜ਼ ਕਰੋ, ਰਿਲੀਜ਼ ਕਰੋ, ਰਿਲੀਜ਼ ਕਰੋ। ਤਨਖਾਹਾਂ ਪੂਰੀਆਂ ਰਿਲੀਜ਼ ਕਰੋ, ਰਿਲੀਜ਼ ਕਰੋ, ਰਿਲੀਜ਼ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਰਡ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਰਡ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ ਹਾਏ, ਹਾਏ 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 ਹਾਏ। ਕਰੋ ਸਿਆਪਾ, ਹਾਏ ਹਾਏ, ਹਾਏ ਹਾਏ ਹਾਏ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ।
ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪਤਿੰਦਰ ਸਿੰਘ ਜੀ, ਟੈਕਨੀਕਲ ਸਰਵਿਸ ਯੂਨੀਅਨ ਦਾ ਪ੍ਰਧਾਨ, ਸਿੱਧਵਾਂ ਬੇਟ।
ਅੱਜ ਤੁਸੀਂ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਫੂਕਣ ਜਾ ਰਹੇ ਹੋ, ਉਹ ਕੀ ਕਾਰਨ ਆ ਜੀ, ਕਿਉਂ ਫੂਕਣ ਜਾ ਰਹੇ ਹੋ?
ਅੱਜ ਜੀ ਅਸੀਂ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਫੂਕ ਰਹੇ ਹਾਂ, ਸਾਡੇ ਪੰਜਾਬ ਦੇ ਸਾਰੇ ਜਿੰਨੇ ਵੀ ਬਿਜਲੀ ਬੋਰਡ ਦੇ ਅਦਾਰੇ ਨੇ, ਸਬ ਡਿਵੀਜ਼ਨ ਕਮੇਟੀਆਂ, ਸਟੇਟ ਕਮੇਟੀਆਂ, ਡਿਵੀਜ਼ਨ ਕਮੇਟੀਆਂ ਦੇ ਉੱਤੇ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਫੂਕਣ ਜਾ ਰਹੇ ਹਾਂ। ਸਾਡੇ ਨਾਲ ਜਿਹੜੇ 295/19 ਵਾਲੇ ਸਾਥੀ ਨੇ, ਸਹਾਇਕ ਲਾਈਨਮੈਨ ਭਰਤੀ ਕੀਤੇ ਸੀਗੇ, ਅੱਜ ਉਹਨਾਂ ਨੂੰ ਚੌਥਾ ਸਾਲ ਕ੍ਰਾਸ ਕਰ ਗਏ ਆ, ਨਾ ਤਾਂ ਉਹਨਾਂ ਦੀਆਂ ਪੂਰੀਆਂ ਤਨਖਾਹਾਂ ਰਿਲੀਜ਼ ਕੀਤੀਆਂ ਜਾ ਰਹੀਆਂ ਨੇ ਤੇ ਜਿਹੜੇ ਸਾਥੀ 25 ਸਾਥੀ ਇਹਨਾਂ ਨੇ ਅਰੈਸਟ ਕੀਤੇ ਸੀਗੇ, ਉਹਨਾਂ ਸਾਥੀਆਂ ਨੇ ਜ਼ਮਾਨਤ ਕਰਾ ਕੇ ਬਾਹਰ ਆ ਗਏ ਸੀ। ਉਹਨਾਂ ਸਾਥੀਆਂ ਦੇ ਉੱਪਰ ਇਹਨਾਂ ਨੇ ਕੱਲ ਨਵੀਂ ਕੁਹਾੜੀ ਚਲਾ ਦਿੱਤੀ ਆ ਪੰਜਾਬ ਸਰਕਾਰ ਨੇ। ਉਹ 25 ਦੇ 25 ਸਾਥੀ ਇਹਨਾਂ ਨੇ ਬਰਖਾਸਤ ਕਰ ਦਿੱਤੇ ਆ। ਅਸੀਂ ਪੰਜਾਬ ਸਰਕਾਰ ਨੂੰ ਪੁਰਜ਼ੋਰ ਸ਼ਬਦਾਂ ਦੇ ਵਿੱਚ ਅਪੀਲ ਕਰਦੇ ਹਾਂ ਕਿ ਜਿਹੜੇ ਸਾਥੀ ਨੇ ਸਾਡੇ, ਉਹਨਾਂ ਨੂੰ ਰਿਹਾ ਕੇ ਆਪਣੇ ਰਿਲੀਜ਼ ਕੀਤਾ ਜਾਵੇ ਤੇ ਜਿਹੜੇ ਸਾਥੀ ਨੇ, ਇਹਨਾਂ ਦੀਆਂ ਬਣਦੀਆਂ ਤਨਖਾਹਾਂ ਨੇ, ਉਹ ਇਹਨਾਂ ਦੀਆਂ ਜਾਰੀ ਕੀਤੀਆਂ ਜਾਣ। ਅਗਰ ਪੰਜਾਬ ਸਰਕਾਰ ਸਾਡੀਆਂ ਜਿਹੜੀਆਂ ਮੰਗਾਂ ਵਾ ਇਹ ਨਹੀਂ ਮੰਨਦੀ, 295/19 ਵਾਲੇ ਸਾਥੀਆਂ ਦੀਆਂ ਜਿਹੜੀਆਂ ਤਨਖਾਹਾਂ ਰਿਲੀਜ਼ ਨਹੀਂ ਕਰਦੀ ਜਾਂ ਜਿਹੜੇ ਸਾਥੀ ਇਹਨਾਂ ਨੇ ਟਰਮੀਨੇਟ ਕੀਤੇ ਉਹ ਬਹਾਲ ਨਹੀਂ ਕਰਦੇ, ਤਾਂ ਅਸੀਂ ਪੰਜਾਬ ਸਰਕਾਰ ਨੂੰ ਇੱਥੋਂ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਔਰ ਪੰਜਾਬ ਸਰਕਾਰ ਦੇ ਵਿੱਚ ਨੱਕ ਦੇ ਵਿੱਚ ਦਮ ਕਰਕੇ ਰੱਖਾਂਗੇ। ਸਾਡਾ ਜਿਹੜਾ ਮੁਲਾਜ਼ਮ ਏਕਾ ਵਾ, ਅਸੀਂ ਉਹਨੂੰ ਆਪਦੇ ਏਕੇ ਨੂੰ ਬਹਾਲ ਕਰਾਂਗੇ। ਆਪਣੇ ਸਾਥੀਆਂ ਦੀ ਖਾਤਰ ਦਿਨ ਰਾਤ ਲੜਾਈ ਆ ਜਿਹੜੀ ਉਹ ਲੜਦੇ ਰਵਾਂਗੇ ਔਰ ਇਸ ਲੜਾਈ ਨੂੰ ਅਸੀਂ ਪੰਜਾਬ ਸਰਕਾਰ ਦੇ ਕੰਨਾਂ ਤੱਕ ਜਿੰਨਾ ਚਿਰ ਇਹਨਾਂ ਨੂੰ ਆਵਾਜ਼ ਨਹੀਂ ਸੁਣਦੀ, ਓਨਾ ਤੱਕ ਅਸੀਂ ਇਹ ਲੜਾਈ ਨੂੰ ਜਾਰੀ ਰੱਖਾਂਗੇ ਔਰ ਅਸੀਂ ਆਪਦੀ ਆਵਾਜ਼ ਨੂੰ ਜਿਹੜੀ ਨੂੰ ਬੁਲੰਦ ਕਰਾਂਗੇ, ਬੁਲੰਦ ਕਰਕੇ ਆਪਦੇ ਸਾਥੀਆਂ ਦੀਆਂ ਤਨਖਾਹਾਂ ਵਾ ਜਿਹੜੀਆਂ ਉਹ ਰਿਲੀਜ਼ ਕਰਾ ਕੇ ਹਟਾਂਗੇ। ਮੇਰਾ ਖਿਆਲ ਆ ਜਿਹੜਾ ਬਿਜਲੀ ਮੰਤਰੀ ਆ ਸਾਡਾ, ਉਹਨੂੰ ਇਸ ਗੱਲ ਦਾ ਭੁਲੇਖਾ ਵਾ ਵੀ ਪਤਾ ਨਹੀਂ ਇਹ ਥੋੜ੍ਹੀ ਨਿਗੂਣੀ ਗਿਣਤੀ ਦੇ ਵਿੱਚ ਨੇ, ਪਰ ਉਹ ਥੋੜ੍ਹਾ ਦੇਖ ਲੈਂਦੇ ਆ ਵੀ ਸਾਡਾ ਕੰਮਕਾਰ ਚੱਲੀ ਜਾਂਦਾ ਵਾ। ਜਿੱਦਣ ਅਸੀਂ ਇਹਨਾਂ ਨੂੰ ਕੋਈ ਸਟੇਟ ਲੈਵਲ ਤੇ ਦਿੱਤਾ ਨਾ, ਬਹੁਤ ਵੱਡੀ ਪੱਧਰ ਤੇ ਅਸੀਂ ਕੋਈ ਆਪਣਾ ਦਿੱਤੀ, ਜੁਆਇੰਟ ਫੋਰਮ ਨੇ ਕਾਲ ਦਿੱਤੀ ਆ, ਅਸੀਂ ਉਸ ਤੇ ਜਦੋਂ ਅਸੀਂ ਕਾਰਵਾਈ ਕਰਾਵਾਂਗੇ ਤਾਂ ਫਿਰ ਇਹਨਾਂ ਨੂੰ ਪਤਾ ਲੱਗੂਗਾ, ਜਦੋਂ ਕੰਮਕਾਰ ਬੰਦ ਕਰਾਂਗੇ ਸਾਰੇ ਸਾਥੀ। ਸੋ ਸਾਰੇ ਸਾਥੀਆਂ ਨੇ ਮਿਥਿਆ ਹੋਇਆ ਵਾ ਵੀ ਇਹ ਪੰਜਾਬ ਸਰਕਾਰ ਜਿੰਨਾ ਚਿਰ ਸਾਡੇ ਮੁਲਾਜ਼ਮਾਂ ਦੀਆਂ ਤਨਖਾਹਾਂ ਰਿਲੀਜ਼ ਨਹੀਂ ਕਰਦੀ, ਅਸੀਂ ਓਨਾ ਚਿਰ ਇਹ ਜਿਹੜੇ ਧਰਨੇ ਆ, ਮੁਜ਼ਾਹਰੇ ਆ, ਰੋਸ ਰੈਲੀਆਂ ਅਸੀਂ ਇਹ ਜਾਰੀ ਰੱਖਾਂਗੇ। ਸਾਡੀ ਜਿਹੜੀ ਸਟੇਟ ਕਮੇਟੀ ਆ, ਜੁਆਇੰਟ ਫੋਰਮ ਨੇ, ਟੀਐਸਯੂ ਨੇ, ਬਾਕੀ ਜਿਹੜੇ ਸਾਡੇ 295/19 ਵਾਲੇ ਸਾਥੀ ਖੜ੍ਹੇ ਨੇ, ਫੈਡਰੇਸ਼ਨ ਵਾਲੇ ਵੀਰ ਖੜ੍ਹੇ ਨੇ, ਸਾਰੇ ਸਾਥੀਆਂ ਨੇ ਇਹ ਤਹੱਈਆ ਕੀਤਾ ਹੋਇਆ ਵਾ ਵੀ ਜਿੰਨਾ ਚਿਰ ਸਾਡੀਆਂ ਤਨਖਾਹਾਂ ਨਹੀਂ ਰਿਲੀਜ਼ ਕਰਦੇ, ਅਸੀਂ ਆਪਦਾ ਜਿਹੜਾ ਸੰਘਰਸ਼ ਆ ਉਹ ਜਾਰੀ ਰੱਖਾਂਗੇ। ਅੱਜ ਤੋਂ ਅਸੀਂ ਇਹ ਮੰਗ ਰੱਖੀ ਸੀ ਪੰਜਾਬ ਸਰਕਾਰ ਅੱਗੇ ਵੀ ਅਸੀਂ ਆਪਣੇ ਜਿਹੜੇ ਜ਼ਿਲ੍ਹੇ ਦੇ ਐਮਐਲਏ ਨੇ ਜਾਂ ਸਾਡੇ ਜ਼ਿਲ੍ਹੇ ਦੇ ਮੰਤਰੀ ਨੇ, ਉਹਨਾਂ ਨੂੰ 25 ਤਰੀਕ ਤੱਕ ਅਸੀਂ ਜਿਹੜੇ ਆਪਣੇ ਹੈਗੀਆਂ ਨੇ ਕਾਪੀਆਂ ਇਹਨਾਂ ਦੀਆਂ ਦਿੱਤੀਆਂ ਜਾਣਗੀਆਂ, ਤਾਂ ਸਾਡੇ ਜਿਹੜਾ ਵੀ ਬਿਜਲੀ ਮੰਤਰੀ ਜਾਂ ਕੋਈ ਸਾਡਾ ਡਾਇਰੈਕਟਰ ਪ੍ਰਬੰਧਕੀ ਜੋ ਵੀ ਸਾਡੇ ਏਰੀਏ ਦੇ ਵਿੱਚ ਆਊਗਾ, ਅਸੀਂ ਉਹਨੂੰ ਕਾਲੀਆਂ ਝੰਡੀਆਂ ਦੇ ਨਾਲ ਉਹਦਾ ਬਾਈਕਾਟ ਕਰਾਂਗੇ ਔਰ ਉਹਨਾਂ ਦਾ ਘਿਰਾਓ ਕਰਾਂਗੇ, ਜਿੰਨਾ ਚਿਰ ਸਾਡੇ ਸਾਥੀਆਂ ਦੀਆਂ ਤਨਖਾਹਾਂ ਰਿਲੀਜ਼ ਨਹੀਂ ਕਰਦੇ ਔਰ ਜਿੰਨਾ ਚਿਰ ਸਾਡੇ ਸਾਰੇ ਸਾਥੀਆਂ ਨੂੰ ਬਹਾਲ ਨਹੀਂ ਕਰਦੇ।
ਇਹ ਜਿਹੜਾ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਜਾਂ ਅੱਜ ਪੰਜਾਬ ਸਰਕਾਰ ਦਾ ਪੁਤਲਾ ਫੂਕਣ ਜਾ ਰਹੇ ਹੋ ਤੁਸੀਂ, ਇਹ ਇਕੱਲੇ ਸਿੱਧਵਾਂ ਬੇਟ ਦੇ ਬਿਜਲੀ ਘਰ ਆ ਜਾਂ ਪੂਰੇ ਪੰਜਾਬ ਵਿੱਚ ਪੁਤਲੇ ਫੂਕੇ ਜਾ ਰਹੇ ਆ ਜੀ?
ਨਹੀਂ ਜੀ, ਇਹ ਸਾਡੇ ਸਿੱਧਵਾਂ ਬੇਟ ਦੇ ਇਕੱਲੇ ਬਿਜਲੀ ਘਰ ਦੇ ਵਿੱਚ ਨਹੀਂ, ਸਾਡੀਆਂ ਜਿੰਨੀਆਂ ਪੰਜਾਬ ਦੀਆਂ ਸਬ ਡਿਵੀਜ਼ਨ ਕਮੇਟੀਆਂ ਨੇ, ਸਟੇਟ ਕਮੇਟੀਆਂ ਨੇ, ਜ਼ਿਲ੍ਹੇ ਦੀਆਂ ਕਮੇਟੀਆਂ ਨੇ, ਡਿਵੀਜ਼ਨ ਕਮੇਟੀਆਂ ਨੇ, ਸਾਰੇ ਪੰਜਾਬ ਦੇ ਵਿੱਚ ਹੀ ਸਾਡੇ ਜਿਹੜੇ ਅੱਜ ਆਪਣੇ ਪੰਜਾਬ ਸਰਕਾਰ ਦੇ ਪੁਤਲੇ ਆ ਜਿਹੜੇ ਵੱਡੀ ਪੱਧਰ ਤੇ ਫੂਕੇ ਜਾਣਗੇ ਉਹ।
ਠੀਕ ਹੈ ਜੀ, ਧੰਨਵਾਦ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੀਆਰਏ 295 ਤੇ ਹੁੰਦੀ ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸੀਆਰਏ 295 ਤੇ ਹੁੰਦੀ ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੱਟੀਆਂ ਤਨਖਾਹਾਂ ਰਿਲੀਜ਼ ਕਰੋ। ਰਿਲੀਜ਼ ਕਰੋ, ਰਿਲੀਜ਼ ਕਰੋ। ਟਰਮੀਨੇਟ।
ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਗੰਦੀ ਸਰਕਾਰ ਮੁਰਦਾਬਾਦ, ਮੁਲਾਜ਼ਮ ਦੋਖੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਦੋਖੀ ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਆ ਕੀ ਹੋਇਆ?
ਭਗਵੰਤ ਮਾਨ ਮੋਇਆ।
ਆ ਕੀ ਹੋਇਆ?
ਭਗਵੰਤ ਮਾਨ ਮੋਇਆ।
ਭਗਵੰਤ ਮਾਨ ਹੋਸ਼ ਮੇ ਆਓ,
ਹੋਸ਼ ਮੇ ਆਕੇ ਬਾਤ ਕਰੋ।
ਭਗਵੰਤ ਮਾਨ ਸਰਕਾਰ ਹੋਸ਼ ਮੇ ਆਓ,
ਹੋਸ਼ ਮੇ ਆਕੇ ਬਾਤ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਮੁਲਾਜ਼ਮ ਦੋਖੀ ਭਗਵੰਤ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਨੂੰ ਹਨੇਰੇ ਵੱਲ ਧੱਕਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਪੰਜਾਬ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 295 ਵਟਾ 19 ਵਾਲੇ ਸਾਥੀਆਂ ਦੀਆਂ ਤਨਖਾਹਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਕੀਤੇ ਪਰਚੇ ਰੱਦ ਕਰੋ, ਰੱਦ ਕਰੋ। ਸਰਕਾਰ ਕਰਦੀ ਕੀ? ਮਾਨ ਸਰਕਾਰ ਕਰਦੀ ਕੀ? ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਬਿਜਲੀ ਮੰਤਰੀ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ। ਮਾਨ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। 295 ਵਟਾ 19 ਵਾਲੇ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਹਾਏ ਹਾਏ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ ਹਾਏ, ਹਾਏ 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 ਹਾਏ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਹਾਏ ਹਾਏ, ਹਾਏ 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 ਹਾਏ। ਝੂਠੇ ਪਰਚੇ ਰੱਦ ਕਰੋ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ ਜੀ।
ਅੱਜ ਤੁਸੀਂ ਬਿਜਲੀ ਘਰ ਸਿੱਧਾ ਵਿਖੇ ਵੱਡੀ ਗਿਣਤੀ ਵਿੱਚ ਮੁਲਾਜ਼ਮਾਂ ਨੇ ਇਕੱਤਰ ਹੋ ਕੇ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ, ਉਹਦਾ ਕੀ ਕਾਰਨ ਆ ਜੀ, ਕਿਉਂ ਫੂਕਿਆ ਗਿਆ, ਕੀ ਸਰਕਾਰ ਤੋਂ ਮੰਗ ਕਰਦੇ ਹੋ?
ਇਹ ਜੀ ਪੰਜਾਬ ਸਰਕਾਰ ਦਾ ਪੁਤਲਾ ਤਾਂ ਫੂਕਿਆ ਗਿਆ ਸਮੁੱਚੇ ਮੁਲਾਜ਼ਮਾਂ ਵੱਲੋਂ, ਚਾਹੇ ਉਹ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਅੱਜ ਦਾ ਪ੍ਰੋਗਰਾਮ ਦਿੱਤਾ। ਕੱਲ੍ਹ ਸਾਡੇ 25 ਸਾਥੀ ਜਿਹੜੇ ਸੀਗੇ ਉਹਨਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ ਮਹਿਕਮੇ ਵਿੱਚੋਂ, ਕਿਉਂਕਿ ਪੰਜਾਬ ਸਰਕਾਰ ਨੇ CRA 295 ਦੇ ਤਹਿਤ ਸਾਡੇ ਕਈ ਮੁਲਾਜ਼ਮ ਜਿਹੜੇ ਆ ਉਹ ਏਲਮ ਰੱਖੇ ਸੀਗੇ, ਭਰਤੀ ਕੀਤੇ ਸੀਗੇ।
ਉਹਨਾਂ ਦਾ ਸਮਾਂ ਪੀਰੀਅਡ ਜਿਹੜਾ ਪੂਰਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਹਜੇ ਤੱਕ ਤਨਖਾਹਾਂ ਨਹੀਂ ਰਿਲੀਜ਼ ਕੀਤੀਆਂ ਗਈਆਂ। ਪਹਿਲਾਂ CRA 95 ਵਿੱਚ ਜਦੋਂ 295/19 ਰੱਖਿਆ ਗਿਆ ਸੀਗਾ, ਉਸ ਟਾਈਮ ਹੀ ਪਹਿਲਾਂ ਇਹਨਾਂ ਨਾਲ ਧੱਕਾ ਹੋਇਆ, ਕਿਉਂਕਿ ਉਹਨਾਂ ਨੂੰ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਸੀ ਉਹਨਾਂ ਨੂੰ ਲਾਈਨਮੈਨ ਭਰਤੀ ਕੀਤਾ ਗਿਆ, ਪਰ ਇਹਨਾਂ ਨੂੰ ਏਲਮ ਭਰਤੀ ਕੀਤਾ ਗਿਆ। ਚਲੋ ਇਹ ਸਾਥੀਆਂ ਨੇ ਉਹ ਵੀ ਆਪਣੀ ਬਰਦਾਸ਼ਤ ਕਰਕੇ ਉਹ ਏਲਮ ਨੂੰ ਭਰਤੀ ਹੋਣ ਲਈ ਵੀ ਤਿਆਰ ਹੋ ਗਏ। ਉਸ ਤੋਂ ਬਾਅਦ ਉਹਨਾਂ ਨੇ ਤਜਰਬੇ ਦਾ ਇੱਕ ਬਹਾਨਾ ਬਣਾ ਕੇ ਇਹਨਾਂ ਸਾਥੀਆਂ ਦੇ ਉੱਤੇ ਇੱਕ ਜਿਹੜੀ FIR ਦਰਜ ਕਰ ਦਿੱਤੀ ਸਮੁੱਚੇ ਸਾਥੀਆਂ ਦੇ ਉੱਤੇ ਇਸ CRA ਦੇ ਅਗੇਂਸਟ। ਤਾਂ ਉਹ ਵੀ ਜਿਹੜਾ ਉਦੋਂ ਬਾਅਦ ਉਹਦੇ ਤੇ ਪੈਰਵਾਈ ਕੀਤੀ ਗਈ, ਉਹ ਕੋਰਟ ਵਿੱਚ ਜਿਹੜਾ ਮਾਮਲਾ ਪੈਂਡਿੰਗ ਆ। ਤੇ ਉਹਦੇ ਬਾਵਜੂਦ ਵੀ ਜਿਹੜੀ ਸਰਕਾਰ ਨੇ ਕੀ ਕੀਤਾ ਕਿ ਜਿਹੜੇ ਸਾਡੇ ਮੁਲਾਜ਼ਮ ਲਗਾਤਾਰ ਕੰਮ ਕਰਦੇ ਪਏ ਆ, 24-24 ਘੰਟੇ ਸਾਡੇ ਮੁਲਾਜ਼ਮ ਕੰਮ ਕਰਦੇ ਆ, ਮੁਲਾਜ਼ਮਾਂ ਦੀ ਘਾਟ ਆ, ਪਰ ਸਮਾਂ ਪੂਰਾ ਹੋਣ ਦੇ ਬਾਵਜੂਦ ਉਹਨਾਂ ਨੂੰ ਜਿਹੜੀ ਤਨਖਾਹ ਉਹ ਪੂਰੀ ਰਿਲੀਜ਼ ਨਹੀਂ ਕੀਤੀ ਗਈ। ਕਿਸੇ ਨੂੰ 9000, ਕਿਸੇ ਨੂੰ 9500, ਕਿਸੇ ਨੂੰ 10,000, ਜਿਹੜੀ ਇੰਨੀ ਕੁ ਤਨਖਾਹ ਜਿਹੜੀ ਰਿਲੀਜ਼ ਕਰਕੇ ਉਹ ਮੁਲਾਜ਼ਮਾਂ ਦਾ ਜਿਹੜਾ ਗੁਜ਼ਾਰਾ ਕਰਨਾ ਉਹ ਬਹੁਤ ਮੁਸ਼ਕਲ ਹੋਇਆ ਪਿਆ ਵਾ। ਸੋ ਜਿਹਦੇ ਕਰਕੇ ਜਿੱਥੇ ਅਸੀਂ ਇਹ ਲੜਾਈ ਲੜਦੇ ਪਏ ਸੀ, ਪਰ ਉਹਦੇ ਨਾਲ ਨਾਲ ਹੁਣ ਕੀ ਕੀਤਾ ਕਿ ਕੱਲ੍ਹ ਜਿਹੜੇ ਕੁਝ ਸਾਡੇ ਸਾਥੀ ਸੀਗੇ ਜਿਨ੍ਹਾਂ ਦੇ ਉੱਤੇ ਪਰਚੇ ਪਹਿਲਾਂ ਦਰਜ ਹੋਏ ਸੀਗੇ, ਉਹਨਾਂ ਸਾਥੀਆਂ ਨੂੰ ਟਰਮੀਨੇਟ ਕਰ ਦਿੱਤਾ, ਜਿਸ ਦੇ ਰੋਸ ਵਜੋਂ ਸਮੁੱਚਾ ਜਿਹੜਾ ਬਿਜਲੀ ਮੁਲਾਜ਼ਮ ਆ ਪੂਰੇ ਪੰਜਾਬ ਦਾ ਉਹ ਸੜਕਾਂ ਦੇ ਉੱਤੇ ਉਤਰ ਆਇਆ। ਚਾਹੇ ਉਹ ਸਾਡੇ ਭਰਾਤਰੀ ਜਥੇਬੰਦੀ ਜੁਆਇੰਟ ਫੋਰਮ ਵਾਲੇ ਹੋਣ, ਚਾਹੇ ਸਾਡਾ ਬਿਜਲੀ ਏਕਤਾ ਪੰਜਾਬ ਬਿਜਲੀ ਏਕਤਾ ਮੰਚ ਹੋਵੇ, ਜਿੰਨੇ ਵੀ ਮੁਲਾਜ਼ਮ ਜਥੇਬੰਦੀਆਂ ਵਾਂ ਜਾਂ ਜਿੰਨੇ ਵੀ ਪੰਜਾਬ ਦੇ ਮੁਲਾਜ਼ਮ ਆ ਉਹ ਸੜਕਾਂ ਦੇ ਉੱਤੇ ਆ। ਪੰਜਾਬ ਸਰਕਾਰ ਦਾ ਜਿਹੜਾ ਰਵੱਈਆ ਤੁਸੀਂ ਪਿਛਲੇ ਸਮੇਂ ਵਿੱਚ ਦੇਖਿਆ ਹੀ ਹੋਣਾ ਵਾ ਕਿ ਲਗਭਗ ਜਿਹੜਾ ਸਾਰਾ ਮੁਲਾਜ਼ਮ ਵਿਰੋਧੀ ਆ। ਚਾਹੇ ਇਹ ਘਰ ਘਰ ਜਿਹੜੀ ਨੌਜਵਾਨਾਂ ਨੂੰ ਰੁਜ਼ਗਾਰ ਦੀ ਗਰੰਟੀ ਦੇ ਰਹੇ ਆ, ਉਹ ਵੀ ਇੱਕ ਤੁਹਾਡੇ ਸਾਹਮਣੇ ਉਹ ਫੇਕ ਗੱਲ ਨਿਕਲੀ ਕਿ ਮੁਲਾਜ਼ਮਾਂ ਨੂੰ ਨਿਯੁਕਤੀ ਪੱਤਰ ਤਾਂ ਦਿੱਤੇ ਜਾ ਰਹੇ ਆ, ਪਰ ਮਹਿਕਮੇ ਵਿੱਚ ਕਿਸੇ ਨੂੰ ਜੁਆਇਨ ਨਹੀਂ ਕਰਵਾਇਆ ਜਾ ਰਿਹਾ, ਜਾਂ ਕਈ ਤਰਸ ਦੇ ਆਧਾਰ ਤੇ ਜਿਹੜੇ ਆ ਉਹ ਰੱਖੇ ਜਾ ਰਹੇ ਆ ਜਿਨ੍ਹਾਂ ਦਾ ਰਾਈਟ ਬਣਦਾ ਵਾ, ਪਰ ਸਰਕਾਰ ਉਹਨਾਂ ਨੂੰ ਵੀ ਨਿਯੁਕਤੀ ਪੱਤਰ ਵਿੱਚ ਪਾ ਕੇ ਆਪਣਾ ਜਿਹੜਾ ਪੋਸਟਰਾਂ ਦੇ ਉੱਤੇ ਇਸ਼ਤਿਹਾਰਬਾਜ਼ੀ ਉਹ ਵਧਾ ਚੜ੍ਹਾ ਕੇ ਪੇਸ਼ ਕਰ ਰਹੀ ਆ। ਜਿਹੜੇ ਮੁਲਾਜ਼ਮ ਕੰਮ ਕਰਦੇ ਆ ਉਹਨਾਂ ਦਾ ਲਗਾਤਾਰ ਸ਼ੋਸ਼ਣ ਕੀਤਾ ਜਾ ਰਿਹਾ। ਮਸਲਨ 295 ਨਾਲ ਲਗਾਤਾਰ ਹੀ ਧੱਕਾ ਹੋ ਰਿਹਾ। ਪਹਿਲਾਂ ਤਾਂ ਉਹਨਾਂ ਨੂੰ ਇੱਕ ਸਟੈਪ ਥੱਲੇ ਰੱਖਿਆ ਗਿਆ, ਫਿਰ ਜਦੋਂ ਉਹਨਾਂ ਦਾ ਟਾਈਮ ਪੀਰੀਅਡ ਪੂਰਾ ਹੋ ਗਿਆ ਉਹਨਾਂ ਦੇ ਉੱਤੇ ਪਰਚੇ ਦਰਜ ਕਰ ਦਿੱਤੇ ਗਏ। ਪਰਚੇ ਦਰਜ ਕਰਕੇ ਅੱਜ ਉਹ ਟਰਮੀਨੇਸ਼ਨ ਕਰਨ ਵੱਲ ਵਧੇ ਹੋਏ ਆ, ਤਾਂ ਜੋ ਕਿਤੇ ਤਨਖਾਹਾਂ ਜਿਹੜੀਆਂ ਆਪਣੀਆਂ ਪੂਰੀਆਂ ਨਾ ਮੰਗ ਲੈਣ। ਸੋ ਲੋਕਾਂ ਦੇ ਵਿੱਚ, ਪੰਜਾਬ ਦੇ ਲੋਕਾਂ ਵਿੱਚ ਗਲਤਫਹਿਮੀ ਫੈਲਾਈ ਜਾ ਰਹੀ ਹੈ ਕਿ ਮੁਲਾਜ਼ਮ ਬਹੁਤ ਤਨਖਾਹਾਂ ਲੈ ਰਹੇ ਆ। ਸਾਡੇ ਮੁਲਾਜ਼ਮ ਤਾਂ ਦਿਹਾੜੀਦਾਰਾਂ ਨਾਲੋਂ ਵੀ ਜਿਹੜੀ ਘੱਟ ਆ ਤਨਖਾਹ ਲੈ ਰਹੇ ਆ, ਕਿਉਂਕਿ DC rate ਕੁਛ ਆ ਤੇ ਸਾਡੇ ਜਿਹੜੇ ਮੁਲਾਜ਼ਮ ਉਹ DC rate ਤੋਂ ਵੀ ਘੱਟ ਨਾਲ ਕੰਮ ਕਰ ਰਹੇ ਆ, 24-24 ਘੰਟੇ ਕੰਮ ਕਰ ਰਹੇ ਆ। ਸੋ ਜੇ ਮੈਂ ਇਹਨਾਂ ਨੂੰ ਬੰਧੂਆ ਮਜ਼ਦੂਰ ਕਹਿ ਦੇਵਾਂ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਸੋ ਇਸ ਕਰਕੇ ਅੱਜ ਜਿਹੜਾ ਸਾਰਾ ਸਾਡੇ ਪੰਜਾਬ ਦੇ ਬਿਜਲੀ ਮੁਲਾਜ਼ਮ ਆ, ਚਾਹੇ ਉਹ ਸਾਡੇ ਨਾਲ ਕਈ ਹੋਰ ਜਥੇਬੰਦੀਆਂ ਜਿਹੜੇ ਹੋਰ ਮਹਿਕਮਿਆਂ ਦੇ ਆ, ਉਹ ਵੀ ਸਾਡਾ ਸਹਿਯੋਗ ਕਰ ਰਹੇ ਆ। ਜੇਕਰ ਭਗਵੰਤ ਮਾਨ ਦੀ ਸਰਕਾਰ ਹੋਸ਼ ਵਿੱਚ ਨਾ ਆਈ, ਇਸੇ ਤਰ੍ਹਾਂ ਮੁਲਾਜ਼ਮਾਂ ਦੇ ਵਿਰੁੱਧ ਜਿਹੜੇ ਫੈਸਲੇ ਕਰਦੀ ਰਹੀ, ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਪੰਜਾਬ ਹਨੇਰੇ ਵੱਲ ਧੱਕਿਆ ਜਾਵੇਗਾ ਤੇ ਪੂਰੇ ਪੰਜਾਬ ਦੇ ਜਿਹੜਾ ਅਸ਼ਾਂਤੀ ਵਾਲਾ ਮਾਹੌਲ ਆ ਫੈਲ ਜਾਵੇਗਾ।
ਇੱਕ ਕਈ ਦਿਨਾਂ ਤੋਂ ਦੇਖਣ ਨੂੰ ਆਇਆ ਜੀ, ਬਿਜਲੀ ਦੇ ਸਵੇਰੇ ਸ਼ਾਮ, ਕਿਉਂਕਿ ਸਵੇਰੇ ਸ਼ਾਮ ਲੋਕਾਂ ਦੇ ਕੰਮ ਦਾ ਟਾਈਮ ਹੁੰਦਾ ਵਾ, ਸਵੇਰੇ ਸ਼ਾਮ ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਜਾਂਦੇ ਆ, ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਆ ਜੀ?
ਦੇਖੋ ਜੀ, ਜਿਹੜਾ ਬਿਜਲੀ ਦਾ ਪ੍ਰਬੰਧ ਦਾ ਮੁਹੱਈਆ ਕਰਾਉਣਾ ਉਹ ਸਾਡੇ ਅਧਿਕਾਰੀਆਂ ਦੇ ਵੱਸ ਦੀ ਗੱਲ ਆ। ਕਈ ਵਾਰੀ ਪੰਜਾਬ ਸਰਕਾਰ ਜਾਂ ਲੋਕਾਂ ਦੇ ਵਿੱਚ ਇਹ ਜਿਹੜਾ ਫੈਲਾਇਆ ਜਾਂਦਾ ਕਿ ਜਿਹੜੇ ਸਾਡੇ ਮੁਲਾਜ਼ਮ ਆ ਉਹ ਕੰਮ ਨਹੀਂ ਕਰਦੇ। ਇਹ ਜਿਹੜੀ ਕੱਟ ਵਾ ਉਹ ਸਾਡੇ ਅਧਿਕਾਰੀਆਂ ਵੱਲੋਂ ਜਾਂ ਬਿਜਲੀ ਦੇ ਜਿਹੜੀ ਜਿਹੜੀ ਉਹਨਾਂ ਕੋਲੇ ਹੈਗੀ ਆ ਉਹਦੇ ਸੰਬੰਧ ਦੇ ਵਿੱਚ ਉਹਨੂੰ ਦੇਖ ਕੇ ਗਿਣ ਮਿਣ ਕੇ ਜਿਹੜੀ ਆ ਲਗਾਈ ਜਾਂਦੀ ਹੈ, ਜਿੰਨੀ ਉਹਨਾਂ ਕੋਲ ਬਿਜਲੀ ਹੁੰਦੀ ਆ। ਸੋ ਇਹਦਾ ਜਿਹੜਾ ਸਹੀ ਜਵਾਬ ਆ ਸਾਡੇ ਜਿਹੜੇ ਉੱਚ ਅਧਿਕਾਰੀ ਉਹ ਦੇ ਸਕਦੇ ਆ। ਅਸੀਂ ਤਾਂ ਉਹਨਾਂ ਦੇ ਰੂਲਾਂ ਨੂੰ ਫਾਲੋ ਕਰਨਾ ਵਾ, ਪਰ ਜਿਹਦੇ ਵਿੱਚ ਸਾਡੇ ਮੁਲਾਜ਼ਮਾਂ ਦਾ ਕੋਈ ਦੋਸ਼ ਨਹੀਂ ਹੈ। ਮੁਲਾਜ਼ਮਾਂ ਨੇ ਤਾਂ ਸਾਡੇ ਜਿਹੜੇ ਆ ਉਹ ਲਗਾਤਾਰ ਨਿਰਵਿਘਨ ਸਪਲਾਈ ਦੇਣ ਦੇ ਲਈ ਜਿਹੜੇ ਸਾਡੇ ਮੁਲਾਜ਼ਮ ਆ ਉਹ ਲਗਾਤਾਰ ਤਤਪਰ ਆ ਪੰਜਾਬ ਦੇ ਲੋਕਾਂ ਨੂੰ।